ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਠੀਕ ਹੀ ਚਾਹੀਦੇ ਵੈਸੇ ਸਾਰਿਆਂ ਦਾ, ਤੇ ਕਿਉਂਕਿ ਤੁਸੀਂ ਠੀਕ ਠਾਕ ਰਹੋਗੇ ਤਾਂ ਹੀ ਸਾਡੀਆਂ ਰੀਲਾਂ ਦੇਖੋਗੇ, ਹਨਾ? ਪਰਮਾਤਮਾ ਤੁਹਾਡੇ ਘਰ ਸਾਰੀਆਂ ਬਰਕਤਾਂ, ਖੁਸ਼ੀਆਂ ਬਣਾਏ ਰੱਖੇ। ਤੁਸੀਂ ਰੀਲਾਂ ਵਾਚ ਕਰਦੇ ਰਹੋ ਸਾਡੀਆਂ ਵੱਧ ਤੋਂ ਵੱਧ। ਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਅੱਜ ਦੇ ਕੰਮ ਦੀ ਰੂਟੀਨ ਦੱਸੀ ਜਾਵੇ। ਅੱਜ ਬਈ ਬਹੁਤ ਬੈਡ ਜਿਹਾ ਦਿਨ ਗਿਆ, ਪਰ ਸਵੇਰੇ ਉੱਠੀ ਜਲਦੀ ਜਲਦੀ, ਮਤਲਬ ਕਿ ਉੱਠ ਗਈ। ਫਿਰ ਥੋੜ੍ਹਾ ਬੱਦਲ ਜਿਹਾ ਬਣਦਾ ਸੀਗਾ, ਪਰ ਫਿਰ ਵੀ ਮੈਂ ਉਸ ਤੋਂ ਬਾਅਦ ਗੂੰਦ ਕਤੀਰਾ, ਚਾਹ ਅਤੇ ਪਾਣੀ, ਮਤਲਬ ਕਿ ਸੋਰੀ, ਲਿਆ ਅਤੇ ਫਿਰ ਉਸ ਤੋਂ ਬਾਅਦ ਮੈਂ ਸੋ ਗਈ ਥੋੜ੍ਹੀ ਦੇਰ। ਪਰ ਮੇਰੇ ਨਾ ਐਸਿਡ ਕ੍ਰੀਏਟ ਹੋ ਗਿਆ ਸੀ, ਫਿਰ ਤੋਂ ਬਿਮਾਰ ਹੋ ਗਈ। ਫਿਰ ਮੈਡੀਸਿਨ ਲਈ, ਪਰ ਥੋੜ੍ਹਾ ਜਿਹਾ ਫਰਕ ਪਿਆ। ਫਿਰ ਮੈਂ ਦੁਪਹਿਰੇ ਉਹ ਡਾਕਟਰ ਦੀ ਇੱਕ ਹੋਰ ਖੁਰਾਕ ਪਈ ਸੀ, ਉਹਨੂੰ ਲਿਆ ਅਤੇ ਇਹਦੇ ਨਾਲ ਸਿਹਤ ਜਿਹੜੀ ਆ ਉਹ ਬਿਲਕੁਲ ਠੀਕ ਹੋ ਗਈ। ਅਤੇ ਸ਼ਾਮੀ ਮੈਂ ਫਿਰ ਮੈਡੀਸਿਨ ਲੈ ਕੇ ਆਈ, ਕਿਉਂਕਿ ਕਈ ਵਾਰ ਜਿੱਦਾਂ ਕੱਲ੍ਹ ਸਕੂਲ ਜਾਣਾ ਅਤੇ ਕੱਲ੍ਹ ਜ਼ਿਆਦਾ ਤਬੀਅਤ ਖਰਾਬ ਹੋਈ ਜਾਂ ਰਾਤ ਨੂੰ ਖਰਾਬ ਹੋ ਜਾਵੇ ਅਤੇ ਮੁਸ਼ਕਿਲ ਦੇ ਹਾਲਾਤ ਬਣ ਜਾਂਦੇ ਆ, ਫਿਰ ਜਾਣਾ ਕਿਧਰੇ ਬਹੁਤ ਮੁਸ਼ਕਿਲ ਹੁੰਦਾ। ਅਤੇ ਰਾਤ ਨੂੰ ਤਾਂ ਮੈਡੀਸਿਨ ਲੈਣ ਜਾਣਾ ਹੀ ਬਹੁਤ ਔਖਾ ਲੱਗਦਾ। ਔਖਾ ਤਾਂ ਹੈਗਾ ਹੀ ਹੈ। ਚਲੋ ਕੋਈ ਗੱਲ ਨਹੀਂ, ਜ਼ਿੰਦਗੀ, ਲਾਈਫ is going on, ਚੱਲੀ ਜਾਂਦਾ। ਜ਼ਿੰਦਗੀ ਦਾ ਹਰ ਪਹਿਲੂ ਹੁੰਦਾ ਅਤੇ ਚੱਲੀ ਜਾਂਦਾ, ਹੈ ਨਾ? ਕਿਵੇਂ ਮਤਲਬ ਕੰਮ ਤਾਂ ਹੁੰਦਾ ਹੀ ਹੈ ਅਤੇ ਕੰਮ ਤਾਂ ਕਰਨਾ ਹੀ ਪੈਂਦਾ। ਘਰ ਦਾ ਕੰਮ ਕਾਰ ਕਰਦਿਆਂ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਕਈ ਵਾਰੀ ਨਹੀਂ ਦਿਲ ਕਰਦਾ ਹੁੰਦਾ, ਪਰ ਫਿਰ ਵੀ ਬੰਦਾ ਕਹਿੰਦਾ ਜੇ ਅੱਜ ਨਾ ਕੀਤਾ ਤਾਂ ਫਿਰ ਵੀ ਤਾਂ ਸਾਨੂੰ ਕੱਲ੍ਹ ਕਰਨਾ ਪਏਗਾ ਅਤੇ ਫਿਰ ਕੱਲ੍ਹ ਵਾਸਤੇ ਬੜੀ ਔਖਾ ਹਾਲਾਤ ਬਣ ਜਾਂਦੇ ਹੁੰਦੇ ਆ, ਕਿਉਂਕਿ ਮੰਡੇ ਆ, ਮੰਡੇ ਨੂੰ ਫਿਰ ਬਿਜ਼ੀ ਲਾਈਫ ਹੋਰ ਹੋ ਜਾਂਦੀ ਹੈ। ਟਿਊਸ਼ਨ ਸੈਂਟਰ ਵੀ ਹੈ, ਇਹ ਕੰਮ ਹੈ ਕੰਮ, ਇਕੱਲੇ ਬੰਦਾ ਬੈਠ ਕੇ ਨਾ ਸਾਰੇ ਕੰਮ ਨਿਪਟਾਉਂਦਾ ਬੜਾ ਔਖਾ ਜਿਹਾ ਲੱਗਦਾ। ਅਤੇ ਔਖਾ ਤਾਂ ਹੁੰਦਾ ਹੀ ਹੈ, ਪਰ ਚਲੋ ਕਹਿੰਦਾ ਵੀ ਕਰਨੇ ਤਾਂ ਪੈਣੇ ਹੀ ਆ ਘਰ ਦੇ ਕੰਮ ਜਿਵੇਂ ਜਿਵੇਂ। ਪਰ ਕਈ ਵਾਰੀ ਨਾ ਕੰਮ ਕੀਤੇ ਨਹੀਂ ਜਾਂਦੇ, ਮੁਸ਼ਕਿਲ ਹੋ ਜਾਂਦੀ ਹੈ। ਪਰ ਕੋਈ ਗੱਲ ਨਹੀਂ, ਸਾਰੇ ਹੀ ਕਰ ਲੈਂਦੇ ਆ ਅਤੇ ਕੰਮ ਸੰਡੇ ਨੂੰ ਕਰਨਾ ਹੀ ਹੁੰਦਾ। ਘਰ ਦੀ ਸਾਫ਼ ਸਫਾਈ, ਸਾਰੇ ਡਸਟਿੰਗ ਕਰੋ, ਫਰਿੱਜ ਸਾਫ਼ ਕਰੋ, ਯੇ ਕਰੋ, ਵੋ ਕਰੋ, ਕਿੰਨੇ ਕੰਮ ਹੁੰਦੇ ਆ ਜਿਹੜੇ ਕਰਨੇ ਪੈਂਦੇ ਆ। ਅਤੇ ਉਸ ਤੋਂ ਬਾਅਦ ਫਿਰ ਜਾ ਕੇ ਕਿਤੇ ਬੰਦਾ ਵਿਹਲਾ ਹੁੰਦਾ। ਕੱਪੜੇ ਧੋ ਕੇ ਫਿਰ ਕਈ ਵਾਰੀ ਪਾਣੀ ਚਲੇ ਜਾਂਦਾ ਵੀ ਟੈਂਕੀ ਦਾ ਹੀ ਪਾਣੀ ਹੁੰਦਾ, ਫਿਰ ਬੰਦਾ ਨਹਾ ਨਹੀਂ ਸਕਦਾ, ਫਿਰ ਸ਼ਾਮ ਨੂੰ ਨਹਾਈਦਾ। ਕਦੀ ਕਦੀ ਇੱਦਾਂ ਦੇ ਹਾਲਾਤ ਬਣਦੇ ਆ ਕਿ ਮੁਸ਼ਕਿਲਾਂ ਤਾਂ ਹੈਗੀਆਂ, ਸ਼ਹਿਰਾਂ ਦੇ ਵਿੱਚ ਬੜੀਆਂ ਪ੍ਰੋਬਲਮਸ ਹੁੰਦੀਆਂ। ਅਤੇ ਚਲੋ ਫਿਰ ਵੀ ਕਹਿੰਦੇ ਹੁੰਦੇ, ਇੱਕ ਕਹਾਵਤ ਹੈ ਕਿ ਵਸਣਾ ਸ਼ਹਿਰ ਭਾਵੇਂ ਹੋਵੇ ਕਹਿਰ, ਵੀ ਉੱਥੇ ਭਾਵੇਂ ਕਿਆਮਤ ਆਈ ਹੋਵੇ, ਪਰ ਅਸੀਂ ਕਿੱਥੇ ਰਹਿਣਾ ਸ਼ਹਿਰਾਂ ਦੇ ਵਿੱਚ। ਅਤੇ ਕੰਮਕਾਰ ਵੀ ਉਹਦੇ ਅਕੋਰਡਿੰਗ ਕਰਦੇ ਹੀ ਰਹਿੰਦੇ ਹਾਂ। ਅਤੇ ਬਾਕੀ ਤੁਸੀਂ ਸਾਰਿਆਂ ਦਾ ਸਾਥ ਚਾਹੀਦਾ ਅਤੇ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਫੋਲੋ ਕਰ ਲਓ। ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ।